ਕੋਯਾ ਕੋ ਕਰਲਾ ਜਾ ਰਿਹਾ ਤੂੰ ਬੱਸ ਕਰਲਾ ਅੱਜ ਤੀਨਾ ਤੋਂ ਡਿਰਵਿੰਦਰ ਸਿੰਘ ਕਿਤੋਂ ਆ ਰਹੇ ਸੀ ਤੇ ਕਿਹੜੀ ਬੱਸ ਸੀ ਪਠਾਨਕੋਟੋਂ ਚੱਲ ਕੇ ਅੰਬਰਸਾ ਚੱਲੇਗੀ ਹਾਂ ਕਿਹੜੀ ਬੱਸ ਪੰਜਾਬ ਰੋਡ ਵੇ 53 48 ਬੱਸੇ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਧਾਰੀ ਵਾਲੀ ਵੀ ਥਾਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰ ਹੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਉਂ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਤਾਂ ਬਾਈ ਪਾ ਦਿਓ ਕੋਈ ਥੱਲੇ ਡੇਕ ਪੈਣਾ ਫਿਰ ਸਾਡੇ ਗਾਲ ਹੀ ਛਾਪਾ ਪੈਣ ਡਰਾਈਵਰ ਕਨੈਕਟਰ ਦੇ ਉਹ ਇੰਨੀ ਗੱਲ ਕਹੀ ਉਤੋਂ ਮੈਂ ਨਾਲ ਜਰਨਲ ਆ ਵੀ ਮੈਨੂੰ ਕਹਿੰਦੇ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੁਸੀਂ ਸਾਈਡ ਤੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਿ ਨਹੀਂ ਮੈਂ ਅਧਾਰ ਕਾਰਡ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਾਰਡ ਨਹੀਂ ਚੱਲਦਾਗਾ ਅੱਗੇ ਮੈਂ ਚੱਕਰ ਬੈਠੇ ਸਾਡੇ ਉਹਨਾਂ ਪੁੱਛ ਲਓ ਮੁੰਡੇ ਮੈਂ ਚੱਕਰ ਨੂੰ ਆਜ ਮਾਰੀ ਉਹ ਆਏ ਸਾਈ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲਵ ਬਾਈਪਾਸ ਤੇ ਫਿਰ ਇਹ ਗੱਡੀ ਗਾਂ ਖਾਨੇ ਉੱਥੇ ਕਿਹਾ ਨਾਕੇ ਦੇ ਕੋਈ ਵੀ ਆ ਨਹੀਂ ਸੀ ਜੀ ਠੀਕ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮ ਨਾਲ ਬੋਲ ਬੋਲਣ ਕਿਦਾਂ ਨੇ ਜਨਾਨੀਆਂ ਨੇ ਬਣ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੇ ਖਲੋਤੀ ਲਈ ਪਹਿਲੇ ਕਿੰਨੀ ਵੀਡੀਓ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਨੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥਲੇ ਹੁੰਡੇਗੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸ ਬਸ ਇੰਨੀ ਗੱਲ ਕਹੀ ਮੈਂ ਆਹ ਧਾਰ ਕਾਰਡ ਫੂਚ ਨਹੀਂ ਚੱਲਣਾਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਦੋ ਪਹਿਲੀ ਵਾਰ ਹੀ ਆਏ ਕਿ ਰੋਜ਼ ਹੀ ਚੜਦੀ ਬਸ ਪਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੇ ਨਾਲ ਜਿਹੜੀਆਂ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਾਲ ਕੇ ਨੇ ਤੋ ਕਰੀਦੇ ਆ ਦੁਕਾਨਾਂ ਵਾਲੇ ਭਾਈ ਨੇ ਇਹਨਾਂ ਨੂੰ ਪੁੱਛ ਲੋ ਭਾਈ ਇੱਥੇ ਜਿਹੜੇ ਅੰਦਰਿਆਂ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲੋ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਖੜਦਾ ਇੱਥੇ ਮੈਂ ਕਹਿੰਦੀ ਸਵਾਰੀ ਨੂੰ ਛੱਡੀ ਹੈਗੀ ਭਾਜੀ ਜੀ ਡਾਕਟਰ ਸੈਲ ਨਾ ਕੀ ਹੋਇਆ ਕਿ ਕਿਹੜਾ ਪੇਸ਼ੈਂਟ ਹੈ ਸਾਡੇ ਵੀ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੇਜ਼ੈਂਟ ਕੀਤਾ ਹੈ ਕੁਲਦੀਪਪੁਰ ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਪੇਸ਼ੈਂਟ ਨੂੰ ਬ੍ਰੋਟ ਬਾਈ 108 ਦੇ ਸਾਡੇ ਕੋਲ ਬ੍ਰੋਟ ਬਾਈ 108 ਐਮਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਲਾਨਪਨ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਡੇਸ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸੈਟ ਕੋ ਪ੍ਰੇਜ਼ੈਂਟ ਕੀਤਾ ਹੈ